ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਾਜਾ ਸਾਂਸੀ ਢਿੱਲੋਂ ਡੇਅਰੀ ਫਾਰਮ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਦੋ ਗੱਭਣਾਂ ਦੇ ਇੱਕ ਸੱਜਰ ਸੂਈ ਆ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੱਗੇ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਪਰਿਵਾਰ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਹਾਂਜੀ ਵਧੀਆ ਮੇਰਾ ਜੇ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਠੀਕ ਹੈ ਜੀ। ਫੋਨ ਨੰਬਰ?
ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਜੇ ਪਿੰਡ ਆਪਣਾ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
8264145131 ਜੋ ਭਾਜੀ।
ਠੀਕ ਹੈ ਜੀ।
ਹਾਂਜੀ, ਆਹ ਝੋਟੀ ਤੋਂ ਕਰ ਲਈ ਨੀਲੀ ਦੀ ਤੋਂ।
ਤੇ ਕਰੀਏ ਸ਼ੁਰੂਆਤ ਜੀ? ਠੀਕ ਹੈ ਜੀ, ਦੱਸਿਓ ਜੀ ਇਹਦੇ ਬਾਰੇ।
ਇਹ ਭਾਜੀ ਸੂਈ ਨੂੰ 20 ਤੋਂ 22 ਦਿਨ ਹੋਏ, ਕੋਈ ਵੀਰ ਵੱਧ ਤੋਂ ਵੱਧ ਮਹੀਨਾ ਗਿਣ ਲੇ।
ਅੱਛਾ ਜੀ।
ਬਾਕੀ ਸੀਲ ਵੇਖ ਲਓ, ਐਚ ਐਫ ਗਾਈਆਂ ਕੋਈ ਇਸ ਤਰ੍ਹਾਂ ਹੀ ਬਹਿ ਜਾਓ, ਕੋਈ ਗੱਲ ਹੀ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਨੀਲੀ ਦੀਆਂ ਮਈਆਂ ਭਾਜੀ ਹੁੰਦੀਆਂ ਹੀ ਠੰਡੀਆਂ, ਤੁਹਾਨੂੰ ਪਤਾ।
ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਆਓ।
ਇਹ ਕਿੰਨਵਾਂ ਸੂਆ ਸੂਈ ਆ?
ਇਹ ਭਾਜੀ ਸੂਆ ਤੀਜਾ ਜੇ ਮੈਂ ਦਾ, ਬਾਕੀ ਪਿਓਰ ਨੀਲੀ ਦੀ ਜੇ ਵੇਖ ਲਓ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਆ ਤੇ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ।
ਤੇ ਦੁੱਧ ਤੇਰੇ ਕੋ ਭਾਜੀ ਘਰ ਆਇਆ ਲੀਟਰ ਵਾਲਾ ਕਿਹਾ 8 ਕਿਲੋ ਆ, 7 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ।
ਤੇ ਹੁਣ 5:30 ਹੋਏ, 3 ਵਜੇ ਮੈਂ 1.5 ਕਿਲੋ ਪਾਸ ਕਰਕੇ ਲਿਆਂਦੀ ਏ, ਕਿਲੋ 1.5 ਕਿਲੋ ਚੋ ਕੇ ਲਿਆਂਦੀ ਏ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, 1.5 ਲੀਟਰ ਬਾਈ ਕਹਿੰਦਾ ਕਿ ਚਵਾਈ ਕਰਕੇ ਤੇ ਫਿਰ।
ਤੇ ਲੇਵਾ ਵਿਖਾ ਦੋ ਮਾੜਾ ਜਿਹਾ, ਧੱਕ ਗਾਂਹ ਨੂੰ ਰੱਖਦੀ ਥੋੜੀ ਜੀ, ਬਾਕੀ ਕੋਈ ਨੂੰ ਟਾਈਮ ਨਹੀਂ ਲੱਗਾ, ਬਾਜ਼ਾਰ ਨਹੀਂ ਲੱਗਾ।
ਖੋਲ ਕੇ ਵਿਖਾਉਂਦੇ, ਖੋਲੋ ਖੋਲੋ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਕੱਢ ਦੂਗੀ ਦੁੱਧ?
ਦੁੱਧ ਭਾਈ ਜ਼ਿਆਦਾ ਨਹੀਂ, ਮੈਂ 9-10 ਕਿਲੋ ਕਰ ਜੂਗੀ।
ਠੀਕ ਹੈ, ਠੀਕ ਹੈ। ਲਓ ਵੀ 9-10 ਲੀਟਰ ਜਿਹੜਾ ਦੁੱਧ ਭਰੂਗੀ। ਤੇ ਕਰੋ ਜੀ ਚੈੱਕ ਫੇਸ ਕੁਆਲਿਟੀ ਦਾ। ਸੂਆ ਇਹਦਾ ਤੀਸਰਾ ਸੂਈ ਆ। ਤੇ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਐਨ ਸੂਲ ਤੱਕ ਹੀ ਲੱਗੀਆਂ ਪਈਆਂ ਵਾ।
ਆ ਮੈਂ ਨਾ ਟੇਡਾ ਕੱਟ ਤੇ ਮਣਕੀ ਅੱਖ ਵੀ ਸ਼ੇਰਾ ਆਂਦਾ ਹੁੰਦਾ ਆ ਨਾ ਮਾਲਾ ਖੇੜੀ ਵਾਲਾ,
ਹਾਂਜੀ ਹਾਂਜੀ।
ਹੂੰ
ਅੱਜ ਉਹ ਕੰਮ ਜੇ ਵੇਖੋ।
ਡਾਇਲੌਗ ਸ਼ੇਰੇ ਵੀਰ ਦਾ ਡਾਇਲੌਗ ਹੈ।
ਹਾਂਜੀ
ਤੇ ਕਰੋ ਜੀ ਚੈੱਕ, ਇਹਦਾ ਤਾਂ ਕੇਸ ਸਿੱਧਾ ਆ ਗਿਆ ਨਾ।
ਹਾਂਜੀ।
ਲਓ ਜੀ, ਕੱਦ ਕਾਠ ਜਿਹੜਾ ਚੰਗਾ ਵਾ ਮੈਂ ਦਾ ਤੇ ਸੂਆ ਤੀਸਰਾ ਸੂਈ ਜੇ। ਤੇ ਬਾਈ ਕਹਿੰਦਾ ਕਿ 10 ਕੁ ਲੀਟਰ ਜਿਹੜਾ ਦੁੱਧ ਭਰ ਦਊਗੀ, ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਗਿਆ। ਤੇ ਬਾਕੀ ਇੱਧਰਲੀ ਸਾਈਡ ਤੋਂ ਆਪਾਂ ਥਣਾਂ ਦਾ ਸਾਈਜ਼ ਗੈਪ ਦਿਖਾਉਂਦੇ ਤੁਹਾਨੂੰ।
ਬਾਕੀ ਮੁੱਲ ਭਾਜੀ ਅੱਜ ਆਪਾਂ ਫਿਕਸ ਹੀ ਪਾਉਣੇ ਵੀਰ ਸ਼ੇਰੇ ਵਾਂਗੂ।
ਅੱਛਾ ਜੀ।
200 ਛੋੜੋ ਆਂਦਾ ਉਹਨਾਂ ਨਾ ਕਰਨੀ ਆ, ਆਪਾਂ ਵੀ 200 ਛੋੜ ਹੀ ਕਰਨੀ ਆ।
ਹਾਂਜੀ। ਤੇ ਕੀ ਇਹਦਾ ਫਿਰ ਮੁੱਲ?
ਬੱਚਾ ਹੋਵੇ ਨਾ ਮੈਂ 65,000 ਦੀ ਆ, ਹੁਣ 55 ਦੀ ਦੇ ਦਈਏ,
ਹਾਂਜੀ। ਹੋਰ ਕਰ ਦਈਏ ਮਾਨਤਾਨ?
50,000 ਚ 200 ਛੋੜ ਕਰ ਦਾਂਗੇ। ਠੀਕ ਹੈ ਜੀ, ਜਾਇਜ਼ ਆ ਹੁਣ, ਨਹੀਂ ਧੱਕਾ ਹੋ ਜਾਣਾ ਜੀ ਅੰਦਰ।
ਚਲੋ ਠੀਕ ਹੈ, ਇਹ ਕਰ ਦਈਏ ਅੰਦਰ। ਅੱਛਾ ਠੀਕ ਹੈ ਜੀ।
ਬਾਕੀ ਵਿਖਾ ਲਓ ਲੇਵਾ ਲੂਆ ਮਾੜਾ ਜਿਹਾ।
ਲਓ ਬਾਈ ਜੀ, ਬਿਲਕੁਲ ਹੀ ਜਿਹੜਾ ਮੁਫਤ ਵਾਲਾ ਭਾਅ ਵਾ, 50,000 ਚੋਂ 200 ਰੁਪਿਆ ਛੋੜ।
ਬਾਕੀ ਠੰਡੀ ਭਾਜੀ ਬਹੁਤ ਜ਼ਿਆਦਾ, ਮੈਨੂੰ ਵੇਖ ਲਓ ਗਾੜੀ ਕੋਈ ਪਹਾੜਾ ਨਹੀਂ, ਤੂੜੀ ਪਈ ਇਸ ਤਰ੍ਹਾਂ ਹੀ ਬਾਜੋ।
ਤੇ ਬਾਕੀ ਮੁੱਲ ਦਾ ਕੋਈ ਭੁਲੇਖਾ ਭੁਲੂਖਾ ਨਹੀਂ ਨਾ, ਵੇਖ ਲਓ ਲੱਗ ਗਿਆ।
ਆਹ ਵੇਖ ਲਓ, ਜਿੰਨੀ ਜ਼ਿਆਦਾ ਮਰਜ਼ੀ ਉੱਠ ਉੱਠ ਪਈ ਜਾਓ।
ਹਾਂ। ਹੂੰ
ਕਿਉਂ ਹਰਮਨ ਵੀਰ?
ਵੀਰ?
ਨਹੀਂ ਵੀਰ, ਨਹੀਂ, ਭੁਲੇਖਾ ਨਹੀਂ ਲੱਗਦਾ।
ਠੀਕ ਹੈ, ਠੀਕ ਹੈ।
ਵੇਖੀ ਕਿਤੇ।
ਭੁਲੇਖੇ ਬਾਈ ਨੇ ਕੱਢੇ ਸਾਰੇ ਤੇ ਕਰੋ ਪਿੱਠ ਪੂੜਾ ਵੀ ਚੰਗਾ ਲੱਗਾ ਵਾ ਤੇ
ਹਾਂਜੀ।
ਨਹੀਂ, ਠੀਕ ਹੈ ਯਾਰ।
ਬਿਲਕੁਲ ਜਿਹੜਾ ਨਾਰਮਲ ਆ ਜਿਹੜਾ ਇਹਦੇ ਹਿਸਾਬ ਨਾਲ ਇਹਦੀ ਕੱਟੀਆਂ ਵੀ ਨਹੀਂ ਆਉਂਦੀਆਂ।
ਹੂੰ।
ਨਹੀਂ ਆਉਂਦੀਆਂ ਭਾਜੀ।
ਤੇ ਇਹ ਦੁੱਧ ਵੀ ਹੈਗਾ ਵਾ 8-9 ਲੀਟਰ ਤੇ ਰੇਟ ਵੀ ਬਿਲਕੁਲ ਜਾਇਜ਼ ਆ ਪਾਤਾ ਵੀਰ ਨੇ।
ਹਾਂਜੀ।
ਤੇ ਬਾਕੀ ਉੱਪਰ ਜਿਹੜਾ ਜਾਲ ਵੀ ਲੱਗਾ ਤੇ।
ਬਾਕੀ ਭਾਜੀ ਆ ਮਈ ਜੋ 7 ਮਹੀਨਿਆਂ ਦੀ ਚੈੱਕ ਪਾਸ ਜੇ ਗੱਬਣ, ਸੂਆ ਇਹਦਾ ਵੀ ਤੀਜਾ ਜੇ, ਸੱਜਰ ਨੇ 12-13 ਲੀਟਰ ਦੁੱਧ ਚਵਾਇਆ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ।
ਲਓ ਜੀ, ਸੂਆ ਇਹਦਾ ਵੀ ਤੀਸਰਾ ਆ ਗਿਆ ਜੇ, ਸੂਗੀ ਤੇ 7 ਮਹੀਨੇ ਦੀ ਚੈੱਕ ਪਾਸ ਆ ਪੂਰੀ।
ਬਾਕੀ ਹੁਣ ਭਾਜੀ ਬਿਲਕੁਲ ਜਾਇਜ਼ ਭਾਅ ਨਾਲ ਦੇ ਦੇਣੀ ਆ।
ਅੱਛਾ ਜੀ, ਅੱਜ ਫ੍ਰੀ ਵਾਲੀ ਫਿਰ।
ਹਾਂਜੀ। ਹਾਂਜੀ।
ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਠੀਕ ਆ ਗਿਆ ਤੇ ਇਹ ਵੀ ਥੋੜਾ ਜਿਹਾ ਨੀਲੀ ਦਾ ਪੱਖ ਰੱਖਦੀ ਆ। ਤੇ ਸਿੰਗ ਸੁੰਗ ਜਿਹੜਾ ਲਾਗੇ ਤੋਂ ਤੁਸੀਂ ਕਰੋ ਚੈੱਕ। ਇਹ ਹੈ ਇਹ ਵੀ ਸਿੰਗ ਦਾ ਡੀਜੇ। ਤੇ 13 ਲੀਟਰ ਬਈ ਕੱਢਿਆ ਨੇ ਪਿਛਲੇ ਸੂਏ।
ਹਾਂਜੀ ਹਾਂਜੀ ਭਾਜੀ, 13 ਕਿਲੋ ਦੁੱਧ ਰਮਾਨ ਨਾਲ ਚੋਂਦੀ ਰਹੀ ਹੈ।
ਠੀਕ ਹੈ, ਠੀਕ ਹੈ। ਲਓ ਬਈ, 13 ਲੀਟਰ ਜਿਹੜਾ ਇਹਨੇ ਦੂਜੇ ਸੂਏ ਭਰਿਆ ਸੀ ਤੇ ਤੀਸਰੇ ਸੂਏ ਨੂੰ ਗਾਂ ਗੱਭਣ ਆ, 7 ਮਹੀਨੇ ਦੀ ਪੂਰੀ ਚੈੱਕ ਪਾਸ।
ਰੇਟ ਭਾਜੀ ਇਹਦਾ ਵੀ ਜਾਇਜ਼, ਮੁੱਲ ਇਹਦਾ 55 ਕਰਦੇ, ਇਹ ਵੀ 50 ਦੀ ਦੇ ਦਾਂਗੇ।
ਅੱਛਾ ਜੀ, ਇਹ ਵੀ 50 ਦੀ।
ਹਾਂਜੀ, ਤੇ ਜੇ ਕੋਈ ਵੀ ਜੋੜਾ ਲਓ, ਮਾਨ ਤਾਨ ਖੁੱਲਾ ਹੋ ਜਾਊਗਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਭਾਜੀ, 50-50 ਹਜ਼ਾਰ ਦੀਆਂ ਤੇ ਕੋਈ ਰੇਟ ਨਹੀਂ ਹਿਸਾਬ ਨਾਲ, ਬਿਲਕੁਲ ਹੀ ਫ੍ਰੀ ਵਾਲਾ ਭਾਅ।
ਬਾਕੀ ਭਾਜੀ ਗਾੜੀ ਆ ਢਾਲੀ ਝੋਟੀ ਆ ਗਈ ਆ।
ਅੱਛਾ ਜੀ।
ਇਹ ਪਹਿਲਾ ਸੂਆ ਸੂਈ, ਦੂਜੇ ਸੂਏ ਲਈ 6.5 ਮਹੀਨਿਆਂ ਦੀ ਗੱਭਣ ਜੇ।
ਅੱਛਾ ਜੀ।
ਬਾਕੀ ਇਹ ਨਹੀਂ ਨੀਲੀ ਦੇ ਥੱਲੇ ਹੀ ਬਹਿਣਾ ਵਾ, ਤੇ ਮੋਹਰਾ ਦੇ ਥੱਲੇ ਵੀ ਇਦਾਂ ਹੀ ਬਹਿ ਜਾਓ, ਕੋਈ ਪਹਾੜਾ ਨਹੀਂ, ਕੋਈ ਜੂੜ ਨਹੀਂ ਆ ਵੇਖੋ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੇਖ ਕੇ ਬਾਈ ਲੈ ਕੇ ਆਉਂਦਾ ਪਸ਼ੂ।
ਜਿੱਧਰੋਂ ਮਰਜੀ ਭਾਜੀ ਬਹਿ ਜਾਓ, ਕੋਈ ਗੱਲ ਹੀ ਨਹੀਂ ਆ ਵੇਖੋ ਠੰਡੀ ਝੋਟੀ।
ਅੱਛਾ ਜੀ, ਤੇ ਇਹ ਕਿੰਨਵਾਂ ਸੂਆ ਸੂਗੀ? ਤੀਸਰਾ ਵੀ?
ਦੂਜਾ ਸੂਆ ਜੇ ਭਾਜੀ।
ਇਹ ਦੂਜਾ ਸੂਆ। ਠੀਕ ਹੈ। ਲਓ ਜੀ, ਇਹ ਦੂਜਾ ਸੂਆ ਸੂਗੀ ਤੇ ਕੱਦ ਕਾਠ ਜਿਹੜਾ ਝੋਟੀ ਦਾ ਚੰਗਾ ਆ ਗਿਆ ਤੇ ਹੈ ਢਾਲੀ ਜੇ।
ਸੋਹਣੀ ਭਾਜੀ, ਸੱਜੇ ਬੰਨੇ ਦੀ ਢਾਲੀ ਕਰਮਾਂ ਵਾਲੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ ਜੀ, ਕਰੋ ਚੈੱਕ ਇਹਦਾ ਕੱਦ ਕਾਠ। ਇਹ ਕਿੰਨੇ 6.5 ਮਹੀਨੇ ਦੀ ਚੈੱਕ ਪਾਸ
ਇਹ ਵੀ ਵੱਡੀ, ਇਹ 6.5 ਦੀ ਸੱਤਾ ਦਾ ਭਾਈ, ਥੋੜੀ ਜਿਹੀ ਘੱਟ ਜੇ 5-7 ਦਿਨ ਦਾ।
ਤੇ ਦੁੱਧ ਤੋਂ ਡਰਾਈ ਆ ਵੀ।
ਦੁੱਧੋਂ ਡਰਾਈ ਭਾਜੀ, ਵੇਖੋ ਬਹੁਤ ਸੋਹਣੀ ਝੋਟੀ ਆ, ਪਿੱਠ ਪੁੜੇ ਦੀ ਕੁਆਲਿਟੀ ਵਿਖਾ ਦਿਓ।
ਠੀਕ ਹੈ, ਠੀਕ ਹੈ। ਲਓ ਜੀ, ਸਾਂਭ ਸੁੰਭ ਜਿਹੜੀ ਕਿਸੇ ਵੀਰ ਭਰਾ ਨੇ ਚੰਗੀ ਕੀਤੀ ਆ।
ਬਾਕੀ ਭਲਾ ਇਧਰੋਂ ਦੀ ਬਹਿ ਜਾਓ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਇਹ ਨੀ ਵੀ ਖੁਰਲੀ ਤੇ ਬਹਿਣ ਦੇਣਾ ਆ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਠੰਡੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਠੀਕ ਹੈ ਜੀ। ਲਓ ਬਾਈ ਜੀ, ਵਿਹੜੇ ਦੇ ਵਿੱਚ ਘਰ ਖਿਲਾਰ ਕੇ ਤੁਸੀਂ ਵੀ ਚਵਾਈ ਕਰ ਸਕਦੇ ਜੇ ਇਹਦੀ ਹੈ ਬਿਲਕੁਲ ਨਾ ਸੀਲ
ਹਾਂਜੀ। ਐ ਨਾ ਗਲੀ 'ਚ ਖੁੱਲੀ ਛੱਡ ਕੇ ਚੋਲੋ ਭਾਜੀ, ਬੱਚੇ ਬੁੱਚੇ ਦੀ ਪਰਵਾਹ ਹੀ ਨਹੀਂ ਜੇ ਲੈਂਦੀ।
ਅੱਛਾ ਜੀ, ਤੇ ਬਾਕੀ ਰਾਜੀ ਰੂਜੀ ਕਰਮ ਵਾਲੀ ਬਹੁਤ ਹੀ ਆ ਤੇ ਪਿੱਠ ਪੁੜਾ ਵੀ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ।
ਤੇ ਇਹਨੇ ਪਹਿਲੇ ਸੂਏ ਕਿੰਨਾ ਭਰਿਆ ਦੁੱਧ?
ਇਹਨੇ ਭਾਈ ਭਲੂਣ ਨੇ 11 ਕਿਲੋ ਦੁੱਧ ਭਰਿਆ ਜੇ।
ਅੱਛਾ ਜੀ, ਠੀਕ ਹੈ, ਠੀਕ।
ਹਾਂਜੀ। ਬਾਕੀ ਆ ਵੀ ਹਿਸਾਬ ਲਾ ਲੈਣਾ ਵੀਰ ਜਿਹੜੇ ਨੇ ਖੜਨੀ, ਗੱਡੀ ਝੋਟੀ ਆ।
ਨਹੀਂ ਨਹੀਂ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਪਿੱਠ ਪੁੜਾ ਵੀ ਬਹੁਤ ਚੰਗਾ ਲੱਗਾ ਵਾ ਤੇ ਹੈ ਵੀ ਸੰਢੀ ਸੀਲ ਆ।
ਹਾਂਜੀ, ਪਿੱਠ ਪੂੜੇ ਦੀ ਆ ਠੰਡੀ ਵੇਖੋ ਭਾਜੀ, ਪੂਛ ਚੁੱਕਦੀ ਭਾਜੀ ਗਾਵਾਂ ਵਾਂਗੂ ਇੱਧਰ।
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ। ਤੇ ਇਹਦਾ ਮੁੱਲ ਬਾਈ ਫਿਰ
ਇਹਦਾ ਮੁੱਲ ਭਾਜੀ 65,000 ਜੇ 62 ਦੀ ਦੇ ਦਈਏ।
ਕਰ ਦਈਏ।
ਹਾਂ ਨਾ 60 ਚੋਂ 200 ਛੋੜ। ਬਾਕੀ ਵੀਰ ਭਰਾ ਫੋਨ ਲਾਵੇ, ਮਾਨ ਜ਼ਰੂਰ ਕਰ ਦਾਂਗੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, 60,000 ਤੋਂ 200 ਰੁਪਿਆ ਛੋੜ ਤੇ ਮੌਕੇ ਤੇ ਬਾਈ ਕਹਿੰਦਾ ਕਿ ਮਾਨ ਤਾਨ ਜ਼ਰੂਰ ਕਰਾਂਗੇ।
ਹਾਂਜੀ।
ਤੇ ਕਹਿਣਾ ਬਾਈ ਹੋਰ ਕੁਝ?
ਬਾਕੀ ਇਹੋ ਬੇਨਤੀ ਭਾਜੀ, ਆਪਣਾ ਗੱਬਣ ਚੈੱਕ ਪਾਸ ਕਰਕੇ ਖੜੋ, ਥਣ ਥੁਣ ਚੋ ਕੇ ਖੜੋ ਦੋ ਟਾਈਮ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਬਹੁਤ ਹੀ ਜ਼ਿਆਦਾ ਚੰਗੀ ਗੱਲ ਬਾਈ ਕਹਿ ਦਿੰਦਾ ਕਦੇ ਇੱਕ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਜਿਹੜੇ ਫ੍ਰੀ ਵਾਲੇ ਭਾਅ ਦੋਵਾਂ ਦੇ ਰੇਟ ਪਾਤੇ ਆ। ਤੇ ਇਸ ਤੋਂ ਪਰੇ ਫਿਰ ਰੱਬ ਦਾ ਨਾਂ ਹੀ ਆ। ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹੂੰ।